ਸਰਦਾਰ ਜੀ ਨੇ ਕਹਿੰਦਾ ਆਪਣੀ ਗੱਡੀ ਲੈ ਕੇ ਜਾਓ। ਇਹਨਾਂ ਨੇ ਇਹ ਬੇਨਤੀ ਕਰੀ ਹੈ, ਕੁਝ ਸ਼ਰਤਾਂ ਇਹਨਾਂ ਦੀਆਂ ਨੇ ਜਿਹੜੀਆਂ ਆਪਾਂ ਨੇ ਮੰਨਣੀਆਂ ਨੇ, ਕੁਝ ਜਿਹੜੀਆਂ ਆਪਾਂ ਨੇ ਉਹ ਵੀ ਇਹਨਾਂ ਨੂੰ ਆਪਾਂ ਨੇ ਲਿਖ ਕੇ ਦੇਣੀਆਂ ਨੇ। ਸੁਣੋ, ਜਿਹੜੇ ਆਪਾਂ ਨੂੰ ਮਸਲੇ ਤਕਲੀਫ ਆ ਭਈਆਂ ਦੀ, ਕੂੜੇ ਕਬਾੜੇ ਦੀ, ਜੋ ਵੀ ਜਿੰਨਾ ਆਪਾਂ ਨੂੰ ਦੁੱਖ ਹੈ ਉਹ ਆਪਾਂ ਆਪਣੇ ਵੱਲੋਂ ਲਿਖ ਕੇ ਦੇਵਾਂਗੇ। ਇਹ ਸਰਦਾਰ ਜੀ ਕਹਿੰਦੇ ਅਸੀਂ ਆਪਣੇ ਵੱਲੋਂ ਲਿਖ ਕੇ ਲਵਾਂਗੇ। ਠੀਕ ਆ, ਮਨਜ਼ੂਰ ਆ?
ਬੀਬਾ ਜੀ, ਪਹਿਲਾਂ ਵੀ ਤੁਹਾਡੇ ਪਿੰਡ ਦੀ ਪੰਚਾਇਤ ਆਈ ਸੀ, ਠੀਕ ਹੈ ਜੀ। ਕਹਿੰਦੇ ਜੀ ਸਾਡੇ ਪਿੰਡ ਜਿਹੜਾ ਹੈਗਾ ਆਹ ਕੁਛ ਹੋ ਰਿਹਾ, ਗੰਦ ਪੈਂਦਾ ਜੀ, ਉਹ ਪੈਂਦਾ, ਠੀਕ ਹੈ। ਉਸ ਤੋਂ ਬਾਅਦ ਇਹ ਦੱਸ ਗਏ ਸੀ ਜਿਹੜੇ ਬੰਦਿਆਂ ਨੇ ਰੱਖੇ ਨੇਗੇ। ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ, ਮੈਂ ਉਹਨਾਂ ਨੂੰ ਵੀ ਬੁਲਾਉਣਾ ਵੀ ਜੇ ਜਿੱਦਾਂ ਦੀ ਹੈਗੀ ਆ, ਜਿੱਦਾਂ ਦਾ ਤੁਸੀਂ ਭਾਲਦੇ ਹੋਗੇ, ਕੋਈ ਉਹ ਗੰਦ ਪਾਉਂਦੇ ਨੇ ਜਾਂ ਜਿੱਦਾਂ ਤੁਹਾਡੇ ਕਹਿਣ ਦੇ ਅਨੁਸਾਰ ਉਹ ਅੱਧੇ ਕੱਪੜਿਆਂ 'ਚ ਫਿਰਦੇ ਨੇ, ਠੀਕ ਹੈ, ਉਹ ਫਿਰਦੇ ਨੇ, ਵੀ ਆਪਾਂ ਜਿਨ੍ਹਾਂ ਨੇ ਰੱਖੇ ਨੇ ਉਹਨਾਂ ਨੂੰ ਕਹਿੰਦੇ ਆ ਭਾਈ ਜੇ ਰੱਖਣੇ ਨੇ ਤਾਂ ਆਹ ਚੀਜ਼ ਕਰਨੀ ਆ, ਆਹ ਚੀਜ਼ ਨਹੀਂ ਕਰਨੀ, ਠੀਕ ਹੈ ਜੀ। ਜਦੋਂ ਆਪਾਂ ਕਿਸੇ ਨੂੰ ਕਿਰਾਏਦਾਰ ਰੱਖਦੇ ਹਾਂ, ਆਪਾਂ ਉਹਨੂੰ ਇਹੀ ਕਹਿੰਦੇ ਆ ਭਾਈ ਅਸੀਂ ਘਰ ਦਿੰਦੇ ਹਾਂ ਕਿਰਾਏ ਤੇ, ਤੂੰ ਆਹ ਕਰਨਾ, ਆਹ ਚੀਜ਼ ਨਹੀਂ ਕਰਨੀ, ਆਹ ਸਾਡਾ ਪਰਿਵਾਰ ਅਲਾਓ ਕਰਦਾ, ਨਹੀਂ ਕਰਦਾ। ਉਹਦੇ ਵਿੱਚ ਕੀ ਸੀ, ਉਹ ਬੰਦੇ ਤਿੰਨ ਵਾਰ ਆ ਗਏ, ਤੁਹਾਡੇ ਜਿਹੜੀ ਪੰਚਾਇਤ ਸੀ ਇੱਕ ਵਾਰ ਨਹੀਂ ਆਈ। ਫਿਰ ਉਸ ਤੋਂ ਬਾਅਦ ਸਾਡੇ ਬਾਰ-ਬਾਰ ਬੁਲਾਉਣ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਇਕੱਠ ਕਰਦੀ ਰਹੀ ਤੇ ਅਨਾਉਂਸਮੈਂਟਾਂ ਕਰਾਉਂਦੇ ਰਹੇ ਵੀ ਭਈਆਂ ਨੂੰ ਕੱਢੋ ਜੀ, ਉਹ ਕੱਢੋ। ਜਦ ਕਿ ਤੁਸੀਂ ਇਹ ਗੱਲਾਂ ਕਹਿ ਰਹੇ ਹੋ, ਮੇਰੇ ਕੋਲ ਤੁਹਾਡੇ ਥਾਣੇ ਦੇ ਵਿੱਚ ਤੁਹਾਡੇ ਵੱਲੋਂ ਕੋਈ ਰਿਟਨ ਕੰਪਲੇਂਟ ਵੀ ਨਹੀਂ ਹੈਗੀ। ਜੇ ਕੋਈ ਭਈਆ, ਸੌਰੀ, ਪਰਦੇਸੀ ਹੈਗਾ, ਕੋਈ ਬੰਦਾ ਕੋਈ ਸਮਾਜ ਦੇ ਵਿੱਚ ਕੋਈ ਇਦਾਂ ਦੀ ਕੋਈ ਹਰਕਤ ਕਰ ਰਿਹਾ, ਤਾਂ ਉਹਦਾ ਆਪਣਾ ਫਰਜ਼ ਹੁੰਦਾ ਹੈ ਵੀ ਉਹਦੀ ਇੱਕ ਰਿਟਨ ਕੰਪਲੇਂਟ ਥਾਣੇ ਦਿਓ। ਮੇਰੇ ਕੋਲ, ਮੇਰੇ ਥਾਣੇ ਦੇ ਵਿੱਚ ਅੱਜ ਤੱਕ ਵੀ ਇਹੀ ਜਿਹੀ ਕੋਈ ਕੰਪਲੇਂਟ ਹੈ ਨਹੀਂ। ਦੇਖੋ, ਜਿਹੜਾ ਕੋਈ ਕਰਦਾ, ਕੋਈ ਇਦਾਂ ਦੀ ਹਰਕਤ ਕਰਦਾ, ਤਾਂ ਅਸੀਂ ਕਾਨੂੰਨ ਦੇ ਹਿਸਾਬ ਨਾਲ ਜਿਹੜੀ ਕਾਰਵਾਈ ਆ ਉਹ ਕਰਾਂਗੇ। ਇਹ ਆ ਵੀ ਆਪਾਂ ਕਾਨੂੰਨ ਆਪ ਨਹੀਂ ਹੱਥ 'ਚ ਲੈਣਾ, ਆਪਾਂ ਕਿਸੇ ਨੂੰ ਧੱਕੇ ਨਾਲ ਬਾਹਰ ਨਹੀਂ ਕੱਢ ਸਕਦੇ। ਦੇਖੋ, ਹਰੇਕ ਹੀ ਇੰਡੀਆ ਦਾ ਇੱਕ ਨਾਗਰਿਕ ਹੈ। ਜੇ ਕੋਈ ਤੁਹਾਨੂੰ ਫਿਰ ਵੀ ਕੋਈ ਸਮੱਸਿਆ ਹੈਗੀ ਆ, ਸਾਡੇ ਕੋਲ ਆਓ, ਕੰਪਲੇਂਟ ਦਿਓ, ਅਸੀਂ ਆਪਣੇ ਆਪ ਬੁਲਾ ਕੇ ਜਿਹੜੀ ਕੋਈ ਕਾਰਵਾਈ ਆ ਕਰਾਂਗੇ। ਪਰ ਤੁਹਾਡੇ ਪਿੰਡ ਦੇ ਮੈਂ ਚਾਰ ਵਾਰ ਨੋਟ ਕਰਾਉਣ ਦੇ ਬਾਵਜੂਦ ਵੀ ਮੇਰੇ ਕੋਲ ਨਹੀਂ ਆਏ। ਉਹ ਬੰਦੇ ਡੇਲੀ ਆਉਂਦੇ ਸੀਗੇ। ਇਹ ਮਸਲਾ ਦੇਖੋ ਬੈਠ ਕੇ ਹੀ ਹੱਲ ਹੋਏਗਾ ਨਾ, ਸਮਝਾਉਣ ਨਾਲ ਹੀ ਹੱਲ ਹੋਏਗਾ। ਆਪਾਂ ਧਰਨੇ ਤੇ ਬਹਿ ਗਏ, ਲੋਕਾਂ ਦਾ ਕੀ ਕਸੂਰ ਹੈ ਜੀ?
ਸਰ, 2 ਮਿੰਟ ਸਾਡੇ।
ਇੱਕ ਮਿੰਟ, ਇੱਕ ਮਿੰਟ, ਤੁਹਾਡੇ ਕੋਲ ਆਉਣਗੇ।
ਸਾਡਾ ਮਤਲਬ ਇਹ ਆ ਜੀ, ਮਤਲਬ ਸਾਡੇ ਪਿੰਡ ਦੇ ਲੋਕਾਂ ਨੇ ਤਾਂ ਦੇਖੋ ਕੁਆਟਰ ਨਹੀਂ ਪਾਏ ਹੋਏ। ਸਾਡਾ ਸਾਰਾ ਪਿੰਡ ਜਿਹੜਾ ਜੱਦੀ ਪਿੰਡ ਆ ਇੱਥੇ ਬੈਠਾ, ਉਹ ਜਿਹੜੇ ਦੋ ਚਾਰ ਬੰਦਿਆਂ ਦੇ ਕੁਆਟਰ ਪਾਏ ਨੇ, ਉਹਨੇ ਜੀ ਬਾਹਰਲੇ, ਇਹ ਭਾਈ ਸਾਹਿਬ ਕਾਲਸਨਾ ਦੇ ਨੇ, ਇੱਕ ਭਾਈ ਸਾਹਿਬ ਖਨੌੜੇ ਤੋਂ ਨੇ, ਇੱਕ ਹੋਰ ਕਿਤੋਂ, ਹੋਰ ਕਿਤੋਂ, ਤੇ ਉਹਨਾਂ ਨੇ ਜੀ ਇੱਥੇ 50-50 ਕੁਆਟਰ ਕਮਰੇ ਪਾਤੇ। ਤੇ ਆਉਣ ਵਾਲੇ ਟਾਈਮ 'ਚ ਜੀ ਹੋਰ ਸਾਡੇ ਕੁਆਟਰ, ਮਤਲਬ ਕਿ ਪਲਾਟ ਖਰੀਦ ਕੇ ਕੁਆਟਰ ਪਾਏ ਜਾ ਰਹੇ ਨੇ। ਤੁਸੀਂ ਇੱਕ ਵੀ ਉੱਥੇ ਜੀ ਕੀ ਆ, ਸਾਡੇ ਪਿਛਲੇ ਪਾਸੇ ਘੱਟੋ ਘੱਟ 150-200 ਕਮਰਾ ਹੋਊਗਾ, ਉਹਦੇ ਵਿੱਚ ਇੱਕ ਇੱਕ ਕਮਰੇ 'ਚ ਪੰਜ ਪੰਜ ਬੰਦੇ ਰਹਿੰਦੇ ਨੇ ਭੜੀ ਰੋਡ ਦੇ ਉੱਤੇ ਜੀ। ਆਹ ਉਸ ਨੂੰ ਕੀ ਸੀ, ਹੁਣ ਇਹਨਾਂ ਦਾ ਤਿਉਹਾਰ ਲੰਘਿਆ ਹੋਲੀ, ਹੋਲੀ ਨੂੰ ਦਿਨ ਤੇ ਰਾਤ ਜੀ, ਸਾਰੀ ਰਾਤ ਸਾਡੀਆਂ ਵਿੰਡੋਆਂ ਖੁੱਲੀਆਂ ਹੁੰਦੀਆਂ ਨੇ, ਸਾਨੂੰ ਸੁਣਦਾ ਸਾਡਾ ਪਿਛਲੇ ਪਾਸੇ ਉਹ ਆ।
ਹਾਂਜੀ, ਇੱਕ ਮਿੰਟ ਜੀ, ਖੜ ਜਾਓ।
ਜੇ ਇਦਾਂ ਦੀ ਕੋਈ ਗੱਲ ਹੋਈ, ਤੁਸੀਂ ਥਾਣੇ ਕੰਪਲੇਂਟ ਕੀਤੀ?
ਹਾਂਜੀ, ਖੜ ਜਾਓ ਜੀ, ਸਾਡੀ
ਅਸੀਂ ਬਾਹਰ ਸੀ ਹੋਲੀ ਵਾਲਾ ਦਿਨ, ਸਾਰੀ ਪੁਲਿਸ ਬਾਹਰ ਸੀਗੀ, ਨਾਕੇ ਲੱਗੇ ਸੀ ਵੀ ਕਿਤੇ ਹੁੱਲੜਬਾਜੀ ਨਾ ਹੋਵੇ।
ਉਹ ਅਸੀਂ ਤੁਹਾਨੂੰ ਦੱਸਦੇ ਹਾਂ। ਸਾਡਾ ਕਹਿਣ ਦਾ ਮਤਲਬ ਆ ਜੀ ਵੀ ਆਉਣ ਵਾਲੇ ਟਾਈਮ 'ਚ ਇੱਕ ਸੋਸ਼ਲ ਮੀਡੀਆ ਦਾ ਵੀਡੀਓ ਚੱਲ ਰਹੀ ਆ ਜੀ, ਮੁੰਡੇ ਇਹਨਾਂ ਦੇ 15-15 ਸਾਲ ਦੇ ਪ੍ਰਵਾਸੀਆਂ ਦੇ ਨੰਗੇ ਹੋ ਕੇ ਸ਼ਰਟਾਂ ਦੇ ਵਿੱਚ ਘੁੰਮ ਰਹੇ ਨੇ। ਉਹ ਵੀਡੀਓ ਦੇਖੋ ਜੀ, ਉੱਥੇ ਹੀ ਗੁਰਦੁਆਰਾ, ਉੱਥੇ ਹੀ ਸਾਰਾ ਕੁਛ ਆ। ਤੁਸੀਂ ਕਹਿੰਦੇ ਹੋ ਠੀਕ ਆ, ਨਹੀਂ ਕੱਢ ਸਕਦੇ, ਨਾਗਰਿਕ ਨੇ, ਅਸੀਂ ਇੱਥੋਂ ਉਹ ਨਹੀਂ ਕੱਢ ਰਹੇ। ਸਾਡਾ ਸਾਰੇ ਪਿੰਡ ਦਾ ਇਹ ਮਤਾ, ਇਹ ਸਾਰੇ ਪਿੰਡ ਕਹਿੰਦਾ ਵੀ ਭਾਈ ਅਸੀਂ ਪਿੰਡ ਚੋਂ ਕੱਢਣਾ ਚਾਹੁੰਦੇ ਆ, ਅਸੀਂ ਉਹਨਾਂ ਦੀ ਨੌਕਰੀ ਤਾਂ ਨਹੀਂ ਛਡਾਉਂਦੇ, ਸਾਡੇ ਪਿੰਡ 'ਚ ਨਹੀਂ ਸਾਨੂੰ ਮਨਜ਼ੂਰ ਜੀ।
ਜੇ ਤੁਸੀਂ ਹੋਲੀ ਵਾਲੇ ਦਿਨ ਕਿਉਂ ਜੀ, ਕੀ ਮੇਰੇ ਕੋਲ ਕਿਸੇ ਨੇ ਕੰਪਲੇਂਟ ਕੀਤੀ?
ਉਹ ਤੋਂ ਬਾਅਦ ਸਾਡੀ ਹੋਈ ਆ ਜੀ ਗੱਲ ਇਹ।
ਜਾਂ ਸਾਡੇ 112 ਤੇ ਅੱਜ ਕੱਲ੍ਹ ਤਾਂ ਹੈਲਪਲਾਈਨ ਨੰਬਰ ਨੇ 181 112।
ਹਾਂਜੀ ਹਾਂਜੀ ਹਾਂ, ਉਹ ਉਸ ਤੋਂ ਬਾਅਦ ਹੋਈ ਆ ਵੀਰ ਜੀ ਗੱਲ, ਉਸ ਤੋਂ ਬਾਅਦ ਹੋਈ ਆ ਜੀ ਗੱਲ ਹੋਲੀ ਵਾਲੇ ਦਿਨ।
ਹੋਲੀ ਲੰਘੀ ਨੂੰ ਵੀ ਮਹੀਨਾ ਹੋ ਗਿਆ ਜੀ।
ਪਤਾ ਕੀ ਆ, ਫਿਰ ਸਾਰਿਆਂ ਨੇ ਇਕੱਠ ਕੀਤਾ, ਹੁਣ ਇੰਨੀ ਦੁਨੀਆ ਇਕੱਠੀ ਕਰਨੀ।
ਹਰੇਕ ਬੰਦਾ ਇਸ ਵਿਸ਼ੇ ਤੇ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਹਾਂਜੀ
ਕੋਈ ਵੀ ਅੱਜ ਕੱਲ੍ਹ ਡਰਦਾ ਥਾਣੇ ਨਹੀਂ ਆਉਂਦਾ।
ਹਾਂਜੀ, ਬਸ
ਇਹ ਕੰਪਲੇਂਟ ਕਿਹੜਾ ਬੰਦਾ ਕਰਦਾ?
ਹੁਣ ਮੈਂ ਬੋਲ ਰਹੀ ਆ ਜੀ।
ਉਹ ਤਾਂ ਜਦੋਂ ਪਿੰਡ ਇਕੱਠਾ ਹੁੰਦਾ, ਯੂਨਿਟੀ ਹੁੰਦੀ ਹੈ, ਤਾਂ ਬੰਦੇ ਅੱਗੇ ਆਵਾਜ਼ ਉਠਾਉਂਦੇ ਨੇ।
ਹਾਂਜੀ,
ਇਕੱਲਾ ਬੰਦਾ, ਹਰੇਕ ਬੰਦਾ ਥਾਣੇ ਆਉਣਾ ਡਰਦਾ।
ਨਹੀਂ, ਕੰਪਲੇਂਟ ਦਿਓ ਜੀ, ਫਿਰ ਆਪਾਂ ਐਵੇਂ ਹਰੇਕ ਬੰਦਾ ਕਾਨੂੰਨ ਨਹੀਂ ਨਾ ਹੱਥ 'ਚ ਲੈ ਸਕਦਾ ਹਰੇਕ ਬੰਦਾ।
ਡਰਦਾ।
ਤੁਸੀਂ ਸਾਨੂੰ ਕੰਪਲੇਂਟ ਦਿਓ, ਜੇ ਅਸੀਂ ਕੋਈ ਕਾਰਵਾਈ ਨਹੀਂ ਕਰਦੇ ਤਾਂ
ਜਦੋਂ ਇੱਕ ਬੰਦੇ ਨੂੰ ਘਰੋਂ ਚੱਕਿਆ ਜਾਂਦਾ, ਜੇ ਉਹਦੇ ਨਾਲ ਚਾਰ ਬੰਦੇ ਨਹੀਂ ਹੈਗੇ, ਉਹ ਬੰਦਾ ਤਾਂ ਜੇਲ੍ਹ ਗਿਆ, ਉਹ ਸੜੀ ਜਾਊ ਜੇਲ੍ਹ 'ਚ। ਜਿਹੜਾ ਬੰਦਾ ਘਰੋਂ ਚੱਕ ਲਿਆ ਕਿਸੇ ਦੀ, ਮੰਨ ਲਓ ਕਿਸੇ ਨੇ ਦਰਖਾਸਤ ਦੇਤੀ, ਉਹਨੂੰ ਵੈਰੀਫਿਕੇਸ਼ਨ ਕਰਨ ਦੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ, ਉਹਨੂੰ ਚੱਕ ਕੇ ਜੇਲ੍ਹ 'ਚ ਮਾਰਿਆ, ਉਹਦੇ ਕੋਈ ਪ੍ਰੂਫ ਸਾਬਤ ਹੋਇਆ? ਜੇ ਉਹਦਾ ਜ਼ੁਲਮ ਸਾਬਤ ਹੋਇਆ ਹੀ ਨਹੀਂ, ਫਿਰ ਉਹਨੂੰ ਜੇਲ੍ਹ 'ਚ ਕਿਉਂ ਮਾਰਿਆ? ਉਹਨੂੰ ਚੱਕਿਆ ਕਿਉਂ ਗਿਆ? ਉਹਨੇ ਜ਼ੁਲਮ ਕਰਤਾ, ਕੋਈ ਕਤਲ ਕੀਤਾ? ਇਹ ਗਲਤ ਗੱਲ ਹੈ। ਪਹਿਲਾਂ ਪਿੰਡ ਦੇ ਇਤਲਾਹ ਕਰਕੇ ਉਹਨੂੰ ਕੋਈ ਬੁਲਾਇਆ ਜਾਵੇ, ਉਹਦੇ ਕੋਈ ਨਹੀਂ ਆਉਂਦਾ ਪਿੰਡ ਦੇ ਸਰਪੰਚ ਨੂੰ ਕਿਹਾ ਜਾਵੇ, ਲੰਬੜਦਾਰ ਨੂੰ ਇਤਲਾਹ ਕਰਕੇ।
ਨਹੀਂ, ਬਿਲਕੁਲ ਕ੍ਰਾਈਮ ਹੀ ਨਹੀਂ ਹੈਗਾ ਜੀ, ਕਿਸੇ ਦੇ ਵਿਰੁੱਧ ਕੋਈ ਕ੍ਰਾਈਮ ਹੀ ਨਹੀਂ।
ਇੱਕ ਮਿੰਟ ਜੀ, ਇੱਕ ਮਿੰਟ। ਇਹ ਡਿਕਟੇਟਰਸ਼ਿਪ ਥੋੜਾ ਕੱਲ੍ਹ ਨੂੰ।
This is not dictatorship. ਤੁਹਾਨੂੰ ਅਸੀਂ 10 ਵਾਰ ਕਾਲ ਕੀਤੀ ਵੀ ਆਓ ਆਓ ਆਓ, ਬੁਲਾਇਆ ਜੀ।
ਇਹ ਗੱਲ ਤੁਸੀਂ ਥੋੜੇ ਨੇ ਕਹਿਣਾ ਸੀ ਰਿਟਰਨ ਨਾਲ ਦੇਖ।
ਨਾਲੇ ਕੋਈ ਜੇਲ੍ਹ 'ਚ ਨਹੀਂ ਮਰਿਆ ਹੈਗਾ। ਕੌਣ ਜੇਲ੍ਹ 'ਚ ਮਰਿਆ? ਠੀਕ ਹੈ,
ਚੱਲ ਸਰਪੰਚ
ਹਾਂਜੀ
ਦੇਖੋ ਜੀ,
ਸਾਹਿਬ, ਤੁਸੀਂ ਉਹ ਕਰੋ ਯਾਰ।
ਹਾਂਜੀ, ਇੱਕ ਮੈਂ ਜਿਵੇਂ
ਆਪਣਾ ਇਹ ਮੁੱਦਾ, ਇਹ ਧਰਨਿਆਂ ਨਾਲ ਮੁੱਦੇ ਹੱਲ ਨਹੀਂ ਹੁੰਦੇ।
ਇਹ ਹੈਰਾਨ ਹੋਏ ਨੇ, ਸਾਰਾ ਪਿੰਡ ਹੈਰਾਨ ਹੋਇਆ ਹੈ।
ਟੇਬਲ ਤੇ ਬੈਠੋ ਮੇਰੇ ਨਾਲ, ਪੰਚਾਇਤ ਨੂੰ 10 ਵਾਰ ਕਿਹਾ, ਉਸ ਤੋਂ
ਦੇਖੋ,
ਕੱਲ ਨੂੰ ਆ ਜਾਓ
ਬਾਅਦ ਆਓ, ਬੈਠ ਕੇ
ਆ ਮੈਨੂੰ ਗੱਲ ਕਰ ਲੈਣ ਜਿਹੜੇ
ਤੁਸੀਂ ਬਾਈ ਜੀ, ਥਾਣੇ ਆ
ਕਰਾਂਗੇ।
10 ਵਾਰ ਕਹੀ ਜਾਂਦੇ ਨੇ, ਮੈਂ ਗੱਲ ਦੱਸਦਾ।
ਜਾਓ ਕੱਲ ਨੂੰ। ਹਾਂ,
ਜਿੱਦਾਂ ਰੱਖਣੇ ਨੇ ਉਦਾਂ
ਹਾਂ ਕਰੋ
ਗੱਲ ਕਰ
ਲਿਖ ਦਿੱਤਾ
ਤਾਂ
ਹਾਂ
ਰੱਖਾਂਗੇ, ਠੀਕ ਹੈ?
ਦੱਸੋ।
ਸਰ, ਇੱਕ ਮਿੰਟ ਜੀ।
ਕੱਲ ਨੂੰ ਆ ਜਾਓ।
ਪਲੇਟ ਲਿਖੋ ਜੀ, ਸਾਡੀ
ਇੱਕ ਮਿੰਟ ਜੀ,
ਪਹਿਲੀ
ਵੀ ਕੰਪਲੇਂਟ ਲਿਖੋ, ਸਾਨੂੰ ਸਾਰਿਆਂ ਨੂੰ ਖਤਰਾ ਜੀ ਦੂਜੀ ਪਾਰਟੀ ਦਾ।
ਗੱਲ ਤਾਂ ਮੈਂ ਸਰਦਾਰ ਜੀ SHO ਜੀ ਦਾ ਉਹ ਸੁਣ ਲੈਣ ਦੇ ਹੁਣ।
ਉਹ ਕੁਝ ਵੀ ਕਰਾ ਸਕਦੇ ਨੇ ਸਰਮਾਏਦਾਰ ਪਾਰਟੀ।
ਚਲੋ ਕੋਈ ਨਹੀਂ, ਅਸੀਂ ਦੇਖਾਂਗੇ।
ਉਹ ਐ ਕਿਵੇਂ ਕਹਾ ਦੇਣਗੇ ਕਿਤੇ ਪਿੰਡ ਨਾ ਜਾਣ ਦੇਣਗੇ।
ਤੁਸੀਂ ਆਪਣੀ ਕੰਪਲੇਂਟ ਦਿਓ, ਅਸੀਂ ਆਪੇ ਦੇਖਾਂਗੇ।
ਹਾਂਜੀ, ਸਾਨੂੰ ਸਾਰਿਆਂ ਨੂੰ।
ਜਿਹੜੀ ਪਹਿਲਾਂ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਜੀ।
ਪਰ ਆਪਾਂ ਕਿਸੇ ਨੂੰ ਏਦਾਂ ਧੱਕੇ ਨਾਲ ਕੱਢ ਨਹੀਂ ਸਕਦੇ ਜੀ।
ਕਹਿੰਦੇ ਸਰਦਾਰ ਜੀ ਵੀ ਸਾਡੇ ਨਾਲ ਕੋਈ ਨਹੀਂ ਆਇਆ, ਬੁਲਾਇਆ ਨਹੀਂ ਗਿਆ। ਸੁਣੋ, ਸਾਨੂੰ ਇਹ ਗੱਲ ਮਸਲੇ ਨੂੰ ਚੱਲਦੇ ਨੂੰ 3 ਮਹੀਨੇ ਹੋ ਗਏ। ਅਸੀਂ ਕਹਿੰਦੇ ਵੀ ਇਹ ਬਾਤ ਬਾਤ 'ਚ ਨਹੀਂ ਪੈਣਾ ਚਾਹੁੰਦੇ, ਵੀ ਚਲੋ ਜ਼ਿਮੀਂਦਾਰਾਂ ਦੇ ਘਰ ਨੇ, ਗਰੀਬ ਬੰਦੇ ਨੇ, ਅਸੀਂ ਕਿੰਨਾ, ਸਾਡੇ ਕੋਲ ਤਾਂ ਵੈਸੇ ਹੀ ਟਾਈਮ ਨਹੀਂ। ਉਹ ਤੋਂ ਬਾਅਦ ਸਾਡੀ ਮਾਧੋ ਵਾਲਾ ਨਾਲ 4 ਮੀਟਿੰਗਾਂ ਹੋ ਲਈਆਂ, ਵੀਡੀਓ ਬਣੀਆਂ ਹੋਈਆਂ ਨੇ।
ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ।
ਉਹਨਾਂ ਨੇ ਜਾ ਕੇ ਉਸ ਤੋਂ ਬਾਅਦ ਗੱਲ SHO ਸਾਹਿਬ ਕੋਲ ਚਲੀ ਗਈ। ਇਹਨਾਂ ਨੇ ਮੈਨੂੰ ਬੁਲਾਇਆ, ਅਸੀਂ ਆਏ ਆ, ਆ ਕੇ ਗਏ ਆ। ਇਹਨਾਂ ਨੇ ਇਹ ਕਹਿੰਦੇ ਵੀ ਤੁਸੀਂ ਦੱਸੋ। ਅਸੀਂ ਕਿਹਾ ਵੀ ਜਿਹੜੇ ਹਿਸਾਬ ਨਾਲ ਕਹਿੰਦੇ ਉਸ ਹਿਸਾਬ ਨਾਲ ਨਹੀਂ ਅਸੀਂ ਕੋਈ ਕਰਨਾ।
ਠੀਕ ਹੈ, ਉਸ ਤੋਂ ਇੱਕ ਵਾਰ ਦਾ ਟਾਈਮ ਮੈਂ ਤੁਹਾਡੇ ਨਗਰ ਵਾਲਿਆਂ ਨੂੰ ਤੁਹਾਨੂੰ ਪੁੱਛਿਆ ਵੀ ਭਾਈ SHO ਸਾਹਿਬ ਬੁਲਾਉਂਦੇ ਨੇ। ਇਹ ਆਹੀ ਗੱਲ ਜਿਹੜੀ ਤੁਹਾਨੂੰ ਸਰਦਾਰ ਜੀ ਨੇ ਦੱਸੀ, ਇਹੀ ਗੱਲ ਉਦਣ ਦੀ ਆਪਾਂ ਨੇ ਐਪਲੀਕੇਸ਼ਨ ਆਪਾਂ ਤਾਂ ਲਿਖਾਉਂਦੇ ਜੇ ਕੋਈ ਆਪਾਂ ਨੂੰ ਤੁਸੀਂ ਘਰਾਂ ਵਾਲੇ ਤੇ ਹੁਣ ਆਪਾਂ ਭਈਆਂ ਦਾ ਕਿਹਦਾ ਮੂੰਹ ਨੰਬਰ ਲਿਖਿਆ ਵਾ ਜਾਂ ਕਿਤੇ ਮੂੰਹ ਤੇ ਲਿਖਿਆ ਵਾ। ਕਿਸੇ ਨੂੰ ਆਪਾਂ ਨੇ ਧੱਕੇ ਨਾਲ ਕਿਸੇ ਨੂੰ ਨਹੀਂ ਕੱਢਿਆ, ਕੋਈ ਕਿਸੇ ਨੂੰ ਆਪਣੇ ਸਿਰਫ ਜਿਨ੍ਹਾਂ ਨੇ ਆਪਣੇ ਜ਼ਿਮੀਂਦਾਰਾਂ ਦੇ ਆਪਣੇ ਮਕਾਨ ਬਣਾਏ ਉਹਨਾਂ ਨੇ ਕਿਹਾ ਹੱਥ ਬੰਨ੍ਹ ਕੇ ਭਾਈ ਸਾਡੀ ਜਗ੍ਹਾ ਖਾਲੀ ਕਰ ਦਿਓ। ਕੋਈ ਕਿਸੇ ਦੇ ਥੱਪੜ ਨਹੀਂ ਮਾਰਿਆ, ਕਿਸੇ ਨੂੰ ਗਾਲ ਨਹੀਂ ਕੱਢੀ, ਕੋਈ ਬਿਲਕੁਲ ਅੱਜ ਤੇ ਕੋਈ ਗੱਲ ਨਹੀਂ ਹੋਈ। ਇਹੀ ਬੇਨਤੀ ਹੈ। ਹੁਣ ਜੇ ਮਾਧੋ ਵਾਲੇ ਸਾਡਾ ਹੱਲ ਕਰ ਦਿੰਦੇ ਆ, ਹੋਰ ਅਸੀਂ ਨਾਵ ਤੇ ਨਹੀਂ ਆਉਂਦੀ।
ਮਾਧਵ ਵਾਲਿਆਂ ਨਾਲ ਤੇ ਤੁਹਾਡਾ ਆਪਸ 'ਚ ਸਾਨੂੰ ਨਹੀਂ ਨਾ ਪਤਾ ਵੀ ਕੀ ਕਰ ਰਹੇ ਨੇ।
ਨਹੀਂ, ਸਾਡਾ ਕੂੜਾ ਅਸੀਂ ਮਾਧੋ ਦੇ ਬੰਦੇ ਨੇ ਜੀ,
ਮਾਧਵ ਕੋਲ ਜਾ ਕੇ ਆਏ, ਸਾਰੀ ਪੰਚਾਇਤ ਜਾ ਕੇ ਆਈ ਹੈ, ਉਹਨਾਂ ਨੇ ਰਿਸਪੌਂਸਿਬਿਲਟੀ ਲੈਣ ਤੋਂ ਮਨਾ ਕਰਤੀ।
ਪਤਾ ਕੀ ਹੈ, ਜਾ ਕੇ ਦੇਖੋ ਜੀ, ਐਡੇ ਐਡੇ ਢੇਰ ਲੱਗੇ ਪਏ ਨੇ ਰੂੜੀਆਂ ਦੇ।
ਮਾਧੋ ਵਾਲਿਆਂ ਨਾਲ ਕੂੜਾ ਕਬਾੜ ਦਾ ਮਾਧੋ ਵਾਲਿਆਂ ਦਾ।
ਬੰਦੇ ਚੱਲੇ ਨੇ ਲੈਣ ਆਪਣੇ।
ਨਹੀਂ ਜੀ, ਅਸੀਂ ਫੇਰ ਉੱਠਾਂਗੇ।
ਉਹ ਆਪਣੇ ਜਾਨਿਆਂ ਤੋਂ ਬੰਦੇ, ਮੈਂ ਜਾਨਾ, ਅਸੀਂ ਜਾਂਦੇ ਹਾਂ, ਅਸੀਂ
ਬਸ ਲੈ ਆਓ। ਬਾਕੀ ਸਾਡੀ ਇਹ ਮੁਹਿੰਮ ਤਾਂ ਜੀ ਜਾਰੀ ਰਹੂਗੀ, ਇਹ ਅਸੀਂ ਛੱਡਣੀ ਨਹੀਂ। ਸਾਡੀਆਂ ਬੀਬੀਆਂ ਸਾਰੀਆਂ ਹੱਥ ਖੜੀਆਂ ਕਰੋ, ਅਸੀਂ ਮੁਹਿੰਮ ਅਸੀਂ ਉਹਨਾਂ ਦੇ ਹੀ ਰਹੂਗੀ,
ਉਹਨੇ ਨੂੰ ਸਾਵਾਂ 'ਚ ਬਹਿ ਜਾਓ।
ਜਿਹੜੇ ਜਾ ਰਹੇ ਨੇ ਇਹਨਾਂ ਨੂੰ ਤੰਗ ਨਹੀਂ ਕਰ ਸਕਦੇ ਜਦ ਹੋਊਗੀ ਗੱਲ।
ਅਸੀਂ ਮੁਹਿੰਮ ਨਹੀਂ ਛੱਡਣੀ। ਹਾਂਜੀ, ਮੁਹਿੰਮ ਨਹੀਂ ਅਸੀਂ ਛੱਡਣੀ।
ਉਹ ਕੋਈ ਨਹੀਂ, ਅਸੀਂ ਜਾਂਦੇ ਹਾਂ ਲੈਣ, ਮੈਂ ਔਰ ਗੱਗੀ ਜਾਂਦੇ ਹਾਂ।
ਜਿੰਨਾ ਚਿਰ ਉਰੇ ਸਾਡੇ ਸਾਨੂੰ ਲੇਡੀਜ਼ ਨੂੰ ਪ੍ਰੋਬਲਮ ਆ, ਅਸੀਂ ਨਹੀਂ ਇਹਨਾਂ ਨੂੰ ਰੱਖਣਾ ਸਾਡੇ ਪਿੰਡ 'ਚ। ਬਸ ਸਾਡੀ ਮੁਹਿੰਮ ਜਾਰੀ ਆ ਜੀ।
ਆ ਜਾ। ਲੋਗੋ। ਹਾਂਜੀ ਸਰ, ਕੀ ਮਸਲਾ ਜੀ ਇਹ ਜਿਹੜਾ ਲੋਕ ਧਰਨਾ ਲਾਈ ਬੈਠੇ ਨੇ?
ਹਾਂਜੀ, ਇਹ ਪਿੰਡ ਚਹਿਲ ਦੇ ਵਿੱਚ ਸੀਗਾ। ਉੱਥੇ ਜਿਹੜੇ ਪ੍ਰਵਾਸੀ ਰਹਿੰਦੇ ਹੈਗੇ ਨੇ ਕਾਫੀ, ਤੇ ਜਿਹੜੇ ਪਿੰਡ ਦੇ ਲੋਕ ਨੇ ਇਹ ਆਪਣੇ ਲੈਵਲ ਤੇ ਇਕੱਠ ਕਰ ਰਹੇ ਸੀ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰ ਰਹੇ ਸੀਗੇ ਤੇ ਧਮਕੀਆਂ ਤੇ ਵੀ ਦੇ ਰਹੇ ਸੀਗੇ।
ਜੀ। ਹੂੰ
ਸਾਡੇ ਕੋਲ ਕੰਪਲੇਂਟ ਵੀ ਹੈਗੀ ਆ ਵੀ ਇਹਨਾਂ ਨੂੰ ਇੱਥੋਂ ਭਜਾਓ, ਇਹਨਾਂ ਨੂੰ ਕੱਢਿਆ ਜਾਵੇ ਇੱਥੇ। ਤੇ ਉਸ ਸੰਬੰਧ ਦੇ ਵਿੱਚ ਅਸੀਂ ਜਿਹੜੀਆਂ ਪੰਚਾਇਤ ਵੀ ਬੁਲਾਈ ਸੀ। ਜਿਹੜੀ ਦੂਸਰੀ ਪਾਰਟੀ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਰਹਿ ਰਹੇ ਨੇ ਇਹ, ਇਹਨਾਂ ਨੂੰ ਕਿਹਾ ਸੀਗਾ ਵੀ ਆਪਾਂ ਔਨ the table ਬੈਠ ਕੇ ਇਹਨੂੰ ਸੌਟ ਆਊਟ ਕਰਦੇ ਹਾਂ।
ਹੂੰ
ਤੇ ਵਾਰ-ਵਾਰ ਬੁਲਾਉਣ ਦੇ ਬਾਵਜੂਦ ਜਿਹੜੀ ਪੰਚਾਇਤ ਇੱਕ ਵਾਰੀ ਆਈ ਸੀ ਬਟ ਨਹੀਂ ਆਈ।
ਜੀ
ਬਟ ਇਸ ਤੋਂ ਬਿਨਾਂ ਵੀ ਉਸ ਤੋਂ ਬਾਅਦ ਵੀ
ਜੀ
ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ ਉੱਦਾਂ ਦੀਆਂ ਅਨਾਉਂਸਮੈਂਟਸ ਜਾਰੀ ਰਹੀਆਂ, ਉੱਦਾਂ ਦੇ ਇਕੱਠ ਜਾਰੀ ਰਹੇ। ਸੋ ਉਸ ਤੋਂ ਬਾਅਦ ਚਲੋ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜਿਹੜਾ ਨੂੰ ਆਪਾਂ ਬੈਠ ਕੇ ਸੌਟ ਆਊਟ ਕਰਦੇ ਹੈਗੇ, ਪਰ ਇਹ ਨਹੀਂ ਹਟੇ ਹੈਗੇ। ਸੋ ਇਹਦੇ ਵਿੱਚ ਅਸੀਂ ਜਿਹੜੇ ਕੰਪਲੇਂਟ ਜੋ ਦਿੱਤੀ ਸੀ ਉਹਨਾਂ ਨੇ, ਉਹਦੇ ਵਿੱਚ ਤਿੰਨ ਬੰਦੇ ਸੀਗੇ ਜਿਹੜੇ, ਉਹਨਾਂ ਦੀ ਅਸੀਂ 751 ਕੀਤੀ ਹੈਗੀ।
ਜੀ।
ਤੇ ਹੁਣ ਇਹ ਕਹਿ ਰਹੇ ਨੇ ਕਿ ਵੀ ਜਿਹੜੀ ਹੈਗੀ ਹੈ ਗਲਤ ਕੀਤਾ ਤੁਸੀਂ ਨੇ, ਤੇ ਇਸ ਕਰਕੇ ਜਿਹੜੇ ਇਹਨਾਂ ਨੇ ਰੁੜ ਜਾਣਾ।
ਹੂੰ ਇਹ ਕਹਿ ਰਹੇ ਨੇ ਜੀ ਕਿ ਸਿਆਸੀ ਪ੍ਰੈਸ਼ਰ ਦੇ ਤਹਿਤ ਇਹ ਹੋ ਰਿਹਾ, ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ।
ਨਹੀਂ ਨਹੀਂ ਜੀ, ਇਹਦੇ ਵਿੱਚ ਸਿਆਸੀ ਪ੍ਰੈਸ ਵਾਲੀ ਦੇਖੋ ਕੋਈ ਗੱਲ ਨਹੀਂ ਹੈਗੀ।
ਹੂੰ
ਸੋ ਇੱਦਾਂ ਤੁਸੀਂ ਕਿਸੇ ਵੀ ਇੱਕ ਜਿਹੜਾ ਇੰਡੀਆ ਦਾ ਜਿਹੜਾ ਵਾਸੀ ਹੈਗਾ, ਕੋਈ ਨਾਗਰਿਕ ਹੈ, ਉਹਨੂੰ ਆਪਾਂ ਇੱਦਾਂ ਜਿਹੜਾ ਫੋਰਸਫੁਲੀ ਆਪਾਂ ਨਹੀਂ ਕੱਢ ਸਕਦੇ।
ਹੂੰ ਜੀ।
ਸੋ ਜੋ ਕੋਈ ਉੱਥੇ ਰਹਿਣ ਦੀਆਂ ਕੰਡੀਸ਼ਨਸ ਨੇ, ਉਹ ਆਪਾਂ ਉਹਨਾਂ ਨੂੰ ਫੋਲੋ ਕੀਤਾ ਜਾ ਸਕਦਾ ਹੈ।
ਜੀ।
ਸੋ ਇਦਾਂ ਦਾ ਇਹਦੇ ਵਿੱਚ ਜਿਹੜਾ ਤੁਸੀਂ
ਇਹ ਕਹਿੰਦੇ ਜੀ ਬਹੁਤ ਦਿੱਕਤਾਂ ਆ ਰਹੀਆਂ ਨੇ, ਨੰਗੇ ਘੁੰਮਦੇ ਨੇ, ਇਦਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਤੁਹਾਡੇ ਕੋਲ ਕੋਈ ਕੰਪਲੇਂਟ ਆਈ ਹੈ ਜੀ ਕਦੇ?
ਦੇਖੋ ਜੀ, ਸਾਡੇ ਕੋਲ ਇਸ ਸੰਬੰਧੀ ਅੱਜ ਤੱਕ ਇਹਨਾਂ ਨੇ ਕੋਈ ਵੀ ਰਿਟਨ ਦੇ ਵਿੱਚ ਜਾਂ ਕੋਈ ਕਿਸੇ ਵੀ ਹੈਲਪਲਾਈਨ ਨੰਬਰ ਦੇ ਉੱਤੇ ਕੋਈ ਵੀ ਇਦਾਂ ਦੀ ਸਾਡੇ ਕੋਲ ਕੰਪਲੇਂਟ ਥਾਣੇ ਨਹੀਂ।
ਜੀ, ਹੁਣ ਇਹਨਾਂ ਨੂੰ ਕੀ ਕਹੇਂਗੇ ਜੀ ਤੁਸੀਂ, ਇਹ ਜਿਹੜੇ ਲੋਕ ਬੈਠੇ ਨੇ, ਕੀ ਇਦਾਂ ਨਿਬੜ ਗਿਆ ਜੀ ਸਾਰਾ ਮਸਲਾ?
ਹਾਂਜੀ, ਇਹਨਾਂ ਨੂੰ ਕਿਹਾ ਹੈਗਾ ਵੀ ਅਸੀਂ ਉਹਨਾਂ ਨੂੰ ਵੀ ਬੁਲਾਉਂਦੇ ਹਾਂ ਤੇ ਤੁਸੀਂ ਵੀ ਆਓ ਤੇ ਆਪਾਂ ਬੈਠ ਕੇ ਇਹਨੂੰ ਜਿਹੜਾ ਜਿੱਦਾਂ ਉਹ ਰਹਿੰਦੇ ਨੇ ਪਿੰਡ ਦੇ ਵਿੱਚ, ਜਿੱਦਾਂ ਦੀਆਂ ਕੋਈ ਕੰਡੀਸ਼ਨਸ ਹੈਗੀਆਂ, ਜੋ ਡੂਜ਼ ਐਂਡ ਡੋਂਟਸ ਨੇ, ਕੀ ਕਰਨਾ ਕੀ ਨਹੀਂ ਕਰਨਾ, ਤੇ ਉਸ ਸੰਬੰਧੀ ਆਪਾਂ ਬੈਠ ਕੇ ਜਿਹੜਾ ਇਹਨੂੰ ਸੌਰਟ ਆਊਟ ਕਰਾਂਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਥਾਣਾ ਮੁਖੀ ਜਸਪ੍ਰੀਤ ਸਿੰਘ, ਕਹਿੰਦੇ ਅਸੀਂ ਜੋ ਵੀ ਮਸਲਾ ਹੈ ਉਹਨੂੰ ਬੈਠ ਕੇ ਨਿਬੇੜਾਂਗੇ। ਫਿਲਹਾਲ ਪਿੰਡ ਦੇ ਲੋਕ ਨੇ ਉਹ ਇੱਥੇ ਧਰਨੇ ਤੇ ਬੈਠੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਭਾਦਸੋਂ ਤੋਂ। ਅੱਗੇ ਕੀ ਦਾ ਮਸਲਾ ਹੱਲ ਹੁੰਦਾ ਹੈ, ਕੀ ਹੁੰਦਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ। ਕੈਮਰਾਮੈਨ ਸੁਖਵੀਰ Tiwana ਦੇ ਨਾਲ ਮਨਵਿੰਦਰ ਸਿੰਘ Tiwana, ਭਾਦਸੋਂ।